ਛੱਬੀ ਜਨਵਰੀ ਤੋਂ ਪਹਿਲਾਂ ਹੀ ਫਰੀਦਕੋਟ ਦੇ ਰੇਲਵੇ ਸਟੇਸ਼ਨ ਤੇ ਪੁਲ ਉੱਪਰ ਕਿਸੇ ਸ਼ਰਾਰਤੀ ਅਨਸਰ ਵੱਲੋਂ ਐਸ ਐਸ ਐਫ ਦੇ ਨਾਅਰੇ ਲਿਖੇ ਗਏ। ਜਿਵੇਂ ਹੀ ਇਸ ਘਟਨਾ ਦੀ ਫਰੀਦਕੋਟ ਪੁਲਿਸ ਨੂੰ ਭਿਣਕ ਪਈ ਤਾਂ ਮੌਕੇ ਤੇ ਫਰੀਦਕੋਟ ਪੁਲਿਸ ਦੇ ਆਲਾ ਅਧਿਕਾਰੀ ਪਹੁੰਚ ਗਏ ਅਤੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ। ਯਾਦ ਰਹੇ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਫਰੀਦਕੋਟ ਵਿਖੇ ਛੱਬੀ ਜਨਵਰੀ ਨੂੰ ਝੰਡਾ ਲਹਿਰਾਉਣ ਲਈ ਆ ਰਹੇ ਸਨ, ਪਰ ਅੱਜ ਸਵੇਰੇ ਅਚਾਨਕ ਮੁੱਖ ਮੰਤਰੀ ਪੰਜਾਬ ਦਾ ਫਰੀਦਕੋਟ ਆਉਣਾ ਕੈਂਸਲ ਕਰ ਦਿੱਤਾ ਗਿਆ ਅਤੇ ਬਾਅਦ ਵਿੱਚ ਬਰਿੰਦਰ ਕੁਮਾਰ ਗੋਇਲ ਨੂੰ ਫਰੀਦਕੋਟ ਵਿਖੇ ਝੰਡਾ ਲਹਿਰਾਉਣ ਦੀ ਜ਼ਿੰਮੇਵਾਰੀ ਸੌਂਪੀ ਗਈ, ਪਰ ਅਚਾਨਕ ਕੁਝ ਹੀ ਦੇਰ ਬਾਅਦ ਉਹ ਵੀ ਕੈਂਸਲ ਕਰਕੇ ਵਿਧਾਨ ਸਭਾ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ। ਤਾਂ ਇਸ ਸਾਰੇ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਨੇ ਡੀਐਸਪੀ ਫਰੀਦਕੋਟ ਸਰਦਾਰ ਤਰਲੋਚਨ ਸਿੰਘ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਰ, ਇਹ ਕੀ ਮਾਮਲਾ ਸਾਰਾ ਜੀ, ਇਹ ਜਿਹੜਾ ਨਾਰੇ ਲਿਖੇ ਆ?
ਇਹ ਕੋਈ ਸ਼ਰਾਰ ਅ, ਸ਼ਰਾਰਤੀ ਅਨਸਰ ਵੱਲੋਂ ਜਿਹੜਾ ਸਪਰੇਅ ਨਾਲ ਨਾਰੇ ਲਿਖੇ ਗਏ ਨੇ ਐਸਐਫਜੇ, ਜਿਹੜਾ ਪਤਵੰਤ ਪੰਨੂ ਵੱਲੋਂ ਅ, ਕਿਸੇ ਨੂੰ ਉਕਸਾ ਕੇ ਜਾਂ ਲਾਲਚ ਦੇ ਕੇ ਜਿਹੜਾ ਇਹ ਕਰਵਾਇਆ ਗਿਆ ਤੇ ਅ, ਅਸੀਂ ਇਸ ਤੇ ਐਫ ਆਈ ਮੁਕੱਦਮਾ ਦਰਜ ਕਰ ਲਿਆ ਤੇ ਅਸੀਂ ਬਹੁਤ ਜਲਦੀ ਇਹਨੂੰ ਟ੍ਰੇਸ ਕਰ ਲਾਂਗੇ।
ਸਰ, ਸਟੇਡੀਅਮ ਦੇ ਉੱਪਰ ਵੀ ਅ, ਲ- ਲ- ਜਿਹੜੇ ਝੰਡੇ ਲਾਏ ਗਏ ਸੀ ਇੱਥੇ, ਟਰੈਕ ਦੇ ਉੱਪਰ ਵੀ ਲਾਏ ਗਏ?
ਨਹੀਂ, ਸਟੇਡੀਅਮ ਦੇ ਉੱਪਰ ਨਹੀਂ ਲਾਏ ਗਏ। ਸਾਡੇ ਬਰਨਿੰਦਾ ਕਾਲਜ ਦੇ ਹੈਗੇ ਸਟੇਡੀਅਮ ਕਾਫੀ ਸਾਈਡ ਤੇ ਆ, ਅ, ਉੱਥੇ ਨਹੀਂ, ਸਟੇਡੀਅਮ ਦੀ ਸਾਈਡ ਤੇ ਆ ਕਾਫੀ, ਉੱਥੇ ਝੰਡੇ ਦਾ ਇਹਨਾਂ ਨੇ ਚੜਾ ਲਾਇਆ।
ਤੇ ਸਰ, ਕਿਸੇ ਨੇ ਜ਼ਿੰਮੇਵਾਰੀ ਵੀ ਲਈ ਹੈ ਇਹਦੀ ਕੋਈ ਪੇਜ ਤੇ?
ਹਾਂ, ਪਤਵੰਤ ਪੰਨੂ ਵੱਲੋਂ ਇੱਕ ਵੀਡੀਓ ਹੈ ਜਿਹੜਾ ਸੋਸ਼ਲ ਮੀਡੀਆ ਤੇ ਹਮੇਸ਼ਾ ਹੀ ਇਸ ਵੱਲੋਂ ਹੀ ਜਿਹੜੀ ਇਹ ਅਹ, ਸ਼ਰਾਰਤ ਕੀਤੀ ਜਾਂਦੀ ਹੈ ਕਿਸੇ ਮੇਨ ਪ੍ਰੋਗਰਾਮ ਜਾਂ ਕੋਈ ਫੰਕਸ਼ਨ ਦੇ ਆ ਕੇ ਕਿਸੇ ਲਾਲਚ ਦੇ ਕੇ ਅਹ, ਇਹ ਕੰਮ ਕਰਾਇਆ।
ਸਰ, ਫਰੀਦਕੋਟ ਪੁਲਿਸ ਵੱਲੋਂ ਫਰਦਰ ਕੀ ਕਾਰਵਾਈ ਕੀਤੀ ਜਾਂਦੀ?
ਹੁਣ ਅਸੀਂ ਮੁਕੱਦਮਾ ਦਰਜ ਕਰ ਲਿਆ। ਅਸੀਂ ਬਹੁਤ ਜਲਦੀ, ਜਦੋਂ ਅੱਗੇ ਵੀ ਅਸੀਂ ਇਹ ਜਿਹੜੇ ਇਸ ਤਰ੍ਹਾਂ ਦੇ ਜਿੰਨੇ ਵੀ ਪਤਵੰਤ ਪੰਨੂ ਵੱਲੋਂ ਅਹ, ਇਸ ਤਰ੍ਹਾਂ ਦੀ ਐਕਟੀਵਿਟੀ ਕੀਤੀ ਗਈ, ਉਹਨਾਂ ਟ੍ਰੇਸ ਕੀਤੀ ਗਈ ਤੇ ਇਹਨੂੰ ਇਹ ਬਹੁਤ ਜਲਦੀ ਟ੍ਰੇਸ ਕਰ ਲਾਂਗੇ।